ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਸੰਘਰੇੜੀ ਤੇ ਮੈਂ ਆਇਆ ਜੀ ਬੱਸੀ ਭਰਾਵਾਂ ਦੇ ਕੋਲ ਤੇ ਬਾਈ ਜੀ ਹੁਰੀ, ਹਰਵਿੰਦਰ ਬਾਈ ਜੀ ਮੇਰੇ ਨਾਲ ਨੇ। ਬਹੁਤ ਵਧੀਆ ਇਹਨਾਂ ਦਾ ਸੁਭਾਅ ਆ ਤੇ ਮੈਨੂੰ ਘਰੇ ਇਨਵਾਈਟ ਕੀਤਾ ਸੀ ਭਾਜੀ ਹੋਰਾਂ ਨੇ। ਭਾਜੀ, ਆ ਗਏ ਆਟੋਬਾਨ ਆਪਾਂ ਤੇ ਉਹ ASL।
ਹਾਂਜੀ, ਇਹ ਆਪਣੀ ਕੰਪਨੀ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਆਹ ਟੈਂਕਰ ਖੜੇ ਆ।
ਇਹ ਟੈਂਕਰ ਨੇ, ਹਨਾ?
ਹਾਂਜੀ। ਤੇ ਆਟੋਬਾਨ ਦਾ ਟ੍ਰੇਲਰ ਖੜਾ।
ਓਕੇ, ਇਹਨਾਂ ਦੀ ਕਿੰਨੀ ਹੁੰਦੀ ਲੰਬਾਈ? ਅਲੱਗ-ਅਲੱਗ ਹੁੰਦੀ ਹੈ ਲੈਂਥ ਵਗੈਰਾ ਇਹਨਾਂ ਦੀ?
ਇਹ ਟੈਂਕ ਜਾਂ ਟ੍ਰੇਲਰਾਂ ਦੀ ਲੈਂਥ ਤਾਂ 53 ਫੁੱਟ ਹੀ ਹੁੰਦੀ ਹੈ।
ਠੀਕ ਹੈ ਜੀ।
53 ਫੁੱਟ।
ਵਿੱਚ ਹੀ ਵਰਕਸ਼ਾਪ ਵਗੈਰਾ ਵਿੱਚ ਹੀ ਹੁੰਦੀ ਹੈ ਜੀ ਆਪਣੀ?
ਹਾਂਜੀ, ਹਾਂਜੀ, ਸਭ ਤਕਰੀਬਨ ਵੱਡੀਆਂ ਕੰਪਨੀਆਂ ਦੇ।
ਵਿੱਚ ਹੀ ਸਾਰੇ ਰੱਖੇ ਹੋਏ ਆ, ਹਨਾ? ਆ ਆਪਣੇ ਇਹ ਵੀ ਟ੍ਰੇਲਰ ਨੇ ਜੀ ਕੀ?
ਹਾਂ, ਇਹ ਰੀਫਰ ਆ।
ਰੀਫਰ।
ਇਹਦੇ ਵਿੱਚ ਤਾਂ ਬਈ ਬੇਕਰੀ ਦਾ ਸਮਾਨ ਢੋਣਾ ਜਾਂ ਮੀਟ ਮੂਟ ਇਦਾਂ ਦੇ ਜਿਹੜੀਆਂ ਫਰੋਜ਼ਨ ਚੀਜ਼ਾਂ ਉਹ ਇਹਨਾਂ 'ਚ ਢੋਣਾ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਆਹ ਹੁੰਦਾ ਆ ਇਕੱਲਾ, ਆਹ ਟ੍ਰੇਲਰ ਹੀ ਆ, ਇਹ ਡ੍ਰੌਪ ਤੱਕ ਛੋਟੀ ਕੈਰਾਵਾਨ।
ਭਾਜੀ, ਇਹਦਾ ਨਾਮ ਕਿਵੇਂ ਆਇਆ ਸੀ ਆਟੋਬਾਨ?
ਬਸ ਨਹੀਂ, ਮੈਂ ਰਿਹਾ ਉੱਥੇ, ਮੈਂ ਜਰਮਨ ਰਿਹਾ 15 ਦਿਨ।
ਅੱਛਾ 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 ਅੱਛਾ, ਉੱਥੋਂ ਆਇਆ। ਹਾਂ। ਕਿੰਨੇ ਕਰਮਚਾਰੀ ਨੇ, ਡਰਾਈਵਰ ਕਿੰਨੇ ਹੋਣਗੇ ਜੀ ਹੁਣ ਆਪਣੇ?
ਹੁਣ ਹੋਣਾ ਹੀ ਆ ਤਕਰੀਬਨ 7 ਕਿ 750 ਬੰਦਾ ਹੋਣਾ ਹੁਣ।
ਤੇ ਡਰਾਈਵਰ ਦੇ ਨਾਲ ਵੀ ਕੋਈ ਬੰਦਾ ਤਾਂ ਨਹੀਂ ਹੁੰਦਾ ਇੱਥੇ, ਇਕੱਲਾ ਹੀ ਹੁੰਦਾ ਕਿ ਕੋਈ ਕਲੀਨਰ ਵਗੈਰਾ ਜਿਵੇਂ?
ਨਹੀਂ, ਕੈਲੰਡਰ ਨਹੀਂ, ਡਬਲ ਡਰਾਈਵਰ ਹੀ, ਦੋਨੇ ਡਰਾਈਵਰ ਹੀ ਹੁੰਦੇ ਆ ਆਪਣੇ।
ਅੱਛਾ, ਦੋਨੇ ਹੀ।
ਹਾਂ,
ਉਹ ਜਦੋਂ ਉਹਨੂੰ ਸੌਣਾ, ਉਹਨੇ ਰੈਸਟ ਕਰਨੀ ਹੈ ਫਿਰ ਦੂਜਾ।
60-70 ਟਰੱਕ ਟੀਮਾਂ ਤੇ ਚੱਲਦੇ ਆ ਜਿੱਦਾਂ, ਉਹ ਫਿਰ ਜ਼ਿਆਦਾ ਹੀ ਸ਼ਾਇਦ ਹੋਣਗੇ 80-90, ਮੈਂ ਤਾਂ ਇੰਨੇ ਕੁ ਤਾਂ ਘੱਟੋ ਘੱਟ ਹੋਣੇ ਆ, 70 ਕੁ 80, ਤੇ ਉਹ ਦੋ ਬੰਦੇ ਚੱਲਦੇ ਰਹਿੰਦੇ।
ਹਾਂ, ਓਕੇ ਓਕੇ ਓਕੇ, ਠੀਕ ਹੈ ਜੀ, ਠੀਕ ਹੈ ਜੀ।
ਇਹ ਜੀ ਸਾਡਾ ਭਰਾ ਆ ਪ੍ਰੀਤ ਸੰਘਰੇੜੀ, ਰਾਈਟਰ ਵੀ ਆ, ਫਿਲਮ ਵੀ ਲਿਖਦਾ ਆ। ਹੁਣ ਇਹਦੀ ਫਿਲਮ ਆਈ ਵੀ ਆ, ਰੋਜ਼ ਰੋਜ਼ ਰੋਜ਼ੀ ਤੇ ਗੁਲਾਬ, ਗੁਰਨਾਮ ਭੁੱਲਰ ਨੇ ਬਣਾਈ ਆ।
ਰੋਜ਼ ਰੋਜ਼ੀ ਤੇ ਗੁਲਾਬ। ਹਾਂਜੀ,
ਹੁਣ ਗਾਂਹ ਵੀ ਮਾਲਕ ਰਹਿਮ ਕਰਿਆ ਕਰੂਗਾ ਇੱਥੇ, ਬਹੁਤ ਹਾਰਡ ਵਰਕਰ ਆ।
thank you,
but ਆਪਾਂ ਸਾਰੇ ਰਲ ਮਿਲ ਕੇ ਹੁਣ ਇਹਨੂੰ PR ਹੋ ਗਿਆ, ਇਹਦੀ ਸਪੋਰਟ ਕਰਨੀ ਆ।
Yes, we'll support you.
Love you, go ahead.
thank you ਜੀ, thank you. ਅਗਲਾ ਕਹਿੰਦਾ ਰਸਤੇ 'ਚ ਠੋਕਰ ਆ, ਰਾਹ 'ਚ ਠੋਕਰ ਆਉਂਦੀ ਆ ਹਨਾ ਕੋਈ। ਉਹ ਕਹਿੰਦਾ ਠੋਕਰ ਨੂੰ ਠੋਕਰ ਮਾਰ ਦੇਣੀ, ਠੋਕਰ ਨੂੰ ਠੋਕਰ ਮਾਰ ਦੇਣੀ, ਹਾਰਾਂ ਨੂੰ ਕਰਾਰੀ ਹਾਰ ਦੇਣੀ, ਨਾ ਵਾਰੀ ਅਸੀਂ ਇਸ ਵਾਰ ਦੇਣੀ, ਇਹਨਾਂ ਉੱਚੀਆਂ ਉੱਚੀਆਂ ਤਾਜਾਂ ਤਖਤਾਂ ਨੂੰ, ਬਸ ਬਖਤ ਆਉਣ ਦੀਆਂ ਦੇਰਾਂ ਨੇ, ਪਾ ਬਖਤ ਦੇਵਾਂਗੇ ਬਖਤਾਂ ਨੂੰ। ਬਸ ਵਕਤ ਆਉਣ ਦੀਆਂ ਦੇਰਾਂ ਨੇ, ਪਾ ਬਖਤ ਦੇਵਾਂਗੇ ਬਖਤਾਂ ਨੂੰ। ਕਹਿੰਦਾ ਤੋੜਨ ਜੋ ਸਾਨੂੰ ਤੋੜ ਦੇਣੇ, ਰਾਹਾਂ ਦੇ ਰੋੜ ਸਭ ਰੋੜ ਦੇਣੇ। ਤੋੜਨ ਜੋ ਸਾਨੂੰ ਤੋੜ ਦੇਣੇ, ਰਾਹਾਂ ਦੇ ਰੋੜ ਸਭ ਰੋੜ ਦੇਣੇ, ਮੋੜਾਂ ਨੂੰ ਨਵੇਂ ਦੇ ਮੋੜ ਦੇਣੇ, ਸਰ ਕਰਨਾ ਪੈਂਡੇ ਸਖਤਾਂ ਨੂੰ, ਬਸ ਵਕਤ ਆਉਣ ਦੀਆਂ ਦੇਰਾਂ ਨੇ, ਪਾ ਬਖਤ ਦੇਵਾਂਗੇ ਬਖਤਾਂ ਨੂੰ। ਤੁਸੀਂ ਵੇਖਿਓ ਸਿੰਘ ਜਦ ਭਿੜਦੇ ਨੇ, ਤੁਸੀਂ ਵੇਖਿਓ ਸਿੰਗ ਜਦ ਭਿੜਦੇ ਨੇ, ਕਿੰਜ ਘੇਰਨ ਵਾਲੇ ਘਿਰਦੇ ਨੇ। ਤੁਸੀਂ ਵੇਖਿਓ ਸਿੰਗ ਜਦ ਭਿੜਦੇ ਨੇ, ਕਿੰਜ ਘੇਰਨ ਵਾਲੇ ਘਿਰਦੇ ਨੇ। ਜਿਹੜੇ ਨਾਗ ਲਿਪਟਦੇ ਫਿਰਦੇ ਨੇ ਇਹਨਾਂ ਚੰਦਨ ਦਿਆਂ ਦਰਖਤਾਂ ਨੂੰ, ਬਸ ਵਕਤ ਆਉਣ ਦੀਆਂ ਦੇਰਾਂ ਨੇ, ਪਾ ਵਕਤ ਦੇਵਾਂਗੇ ਵਕਤਾਂ ਨੂੰ। ਪਿੰਡੇ ਤਕੜੇ ਪਿੰਡਾਂ ਵਾਲਿਆਂ ਦੇ, ਪਿੰਡੇ ਤਕੜੇ ਪਿੰਡਾਂ ਵਾਲਿਆਂ ਦੇ, ਚੁੰਝ ਤਿੱਖੇ ਕਰ ਲਏ ਫਾਲਿਆਂ ਦੇ। ਜਿੰਦੇ ਤੋੜ ਦੇਣੇ ਨੇ ਤਾਲਿਆਂ ਦੇ, ਜਿਨ੍ਹਾਂ ਡੱਕਿਆ ਸੁਨਹਿਰੀ ਜਗਤਾਂ ਨੂੰ, ਬਸ ਵਕਤ ਆਉਣ ਦੀਆਂ ਦੇਰਾਂ ਨੇ, ਪਾ ਵਕਤ ਦੇਵਾਂਗੇ ਵਕਤਾਂ ਨੂੰ। ਤੁਸੀਂ ਵੇਖਿਓ ਨਾ, ਮੁਸ਼ਕਲ ਲਈ ਮੁਸ਼ਕਲ ਬਣ ਜਾਂਗੇ, ਮੁਸ਼ਕਲ ਲਈ ਮੁਸ਼ਕਲ। ਅਗਲਾ ਕਹਿੰਦਾ ਮੁਸ਼ਕਲ ਆ ਗਈ ਕੰਮ 'ਚ, ਕਹਿੰਦਾ ਮੁਸ਼ਕਲ ਲਈ ਵੀ ਮੁਸ਼ਕਲ ਬਣ ਜਾਂਗੇ, ਮੁਸ਼ਕਲ ਲਈ ਮੁਸ਼ਕਲ ਬਣ ਜਾਂਗੇ, ਪ੍ਰੀਤ ਸੰਘਰੇੜੀ ਸੀਨੇ ਤਣ ਜਾਂਗੇ। ਤੁਸੀਂ ਸੋਚਿਓ ਨਾ ਕਿ ਛਣ ਜਾਂਗੇ, ਜਰਾ ਖੌਲਣ ਦਿਓ ਸਾਡੇ ਰਖਤਾਂ ਨੂੰ, ਬਸ ਵਕਤ ਆਉਣ ਦੀਆਂ ਦੇਰਾਂ ਨੇ, ਪਾ ਵਕਤ ਦੇਵਾਂਗੇ ਵਕਤਾਂ ਨੂੰ, ਪਾ ਵਕਤ ਦੇਵਾਂਗੇ।
It's too hard to translate, otherwise I would.
ਪੰਜਾਬੀਆਂ ਦਾ ਜਿਹੜਾ ਜਿਗਰਾ ਹੁੰਦਾ ਜਾਂ ਜਿਹੜੀ ਚੜ੍ਹਤ ਹੁੰਦੀ ਆ, ਉਹ ਇਹਨਾਂ ਦੇ ਮੁੱਛ ਦੇ ਵਿੱਚ ਆ ਮਤਲਬ, ਹਨਾ। ਹੋਰ ਕੀ ਕਹਿਣਾ ਚਾਹੋਗੇ ਜੀ?
ਬਸ ਸ਼ੁਕਰ ਆ ਮਾਲਕ ਦਾ, ਸਾਰਿਆਂ ਨੂੰ ਰੱਬ ਤਰੱਕੀ ਬਖਸ਼ੇ ਤੇ ਬਸ ਰੱਬ ਦੇ ਭਾਣੇ 'ਚ ਰਹੀਏ।
ਬਿਲਕੁਲ ਜੀ, ਬਿਲਕੁਲ।
ਮਾਲਕ ਸਾਰਾ ਕੁਝ ਹੀ ਦਿੰਦਾ।